ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਕੁਲਵੀਰ ਨਾਲ ਮਿਲਾਉਣੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਬਾਕੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਠੀਕ ਠਾਕ ਹੋ?
ਹਾਂਜੀ ਵੀਰੇ ਵਧੀਆ, ਤੁਸੀਂ ਸੁਣਾਓ?
ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ
ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਵੀ ਬਾਈ ਤਕਰੀਬਨ ਤਕਰੀਬਨ ਠੰਡਾ ਹੀ ਹੈ। ਇੱਕ ਬੇਨਤੀ ਕਰ ਦਈਏ ਮਿੱਤਰ ਪਿਆਰਿਆਂ ਨੂੰ, ਜਿਹੜੇ ਹਿਸਾਬ ਨਾਲ ਗਰਮੀ ਦਾ ਪ੍ਰਕੋਪ ਚੱਲੀ ਜਾਂਦਾ ਤੇ ਹੈ ਤਾਂ ਕੁਛ ਹਟ ਕੇ ਚਲੋ ਆਪਣਾ ਵੀ ਫਰਜ਼ ਬਣਦਾ, ਆਪਾਂ ਵੀ ਯਾਰ ਸਾਰੇ ਆਪਦਾ ਫਰਜ਼ ਸਮਝਦੇ ਹੋਏ ਪੰਜ ਪੰਜ ਚਾਰ ਚਾਰ ਰੁੱਖ ਜ਼ਰੂਰ ਲਾ ਕੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਤੋਂ ਨਿਜਾਤ ਪਾਈ ਜਾਵੇ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ।
ਹਾਂਜੀ
ਅੱਗੇ ਹੁਣ ਸੀਜ਼ਨ ਸਾਉਣ ਦਾ ਮਹੀਨਾ ਸ਼ੁਰੂ ਹੋਣ ਵਾਲਾ ਹੈ। ਇੱਕ ਬੰਦਾ ਜੇ ਪੰਜ ਦਰਖਤ ਵੀ ਪਾਲ ਲੇ, ਕੇਰਾਂ ਚੱਲ ਪਏ ਤਾਂ ਬਹੁਤ ਕੁਛ ਕਰ ਸਕਦਾ।
ਹਾਂਜੀ ਬਾਈ। ਹਾਂਜੀ ਬਾਈ।
ਤੇ ਆਪਣਾ ਫਰਜ਼ ਸਮਝਦੇ ਹੋਏ ਆਪਾਂ ਸਾਰੇ ਜਿਹੜੇ ਪੰਜ ਪੰਜ ਰੁੱਖ ਜ਼ਰੂਰ ਲਾਈਏ, ਆਹੀ ਬੇਨਤੀ ਸੀ ਬਾਈ।
ਹਾਂਜੀ ਵੀਰੇ, ਠੀਕ ਹੈ। ਕਰੀਏ ਕੰਟੀਨਿਊ ਬਾਈ।
ਹਾਂ ਬਾਈ, ਹਾਂ।
ਸੋਨਾਲੀਕਾ 2024 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 5,50,000 ਰੁਪਏ ਡਿਮਾਂਡ, ਹਰਿਆਣਾ ਨੰਬਰ ਆ। ਜੇ ਬਾਈ ਆਪਾਂ ਇਹ ਰੰਗ ਦੀ ਗੱਲ ਕਰੀਏ?
ਇਹ ਅਰਸ਼ ਰੰਗ ਕੀ ਸਾਰਾ ਜਮਾ ਹੀ ਨਵਾਂ ਹੀ ਹੈ ਬਾਈ।
ਠੀਕ ਹੈ ਬਾਈ ਜੀ।
ਹਰਿਆਣਾ ਨੰਬਰ ਹੈ ਸਰਸੇ ਦਾ, A to Z genuine ਹੈ।
ਹਾਂਜੀ ਬਾਈ। ਠੀਕ ਹੈ ਬਾਈ।
500 ਤੇ ਕੁਛ ਘੰਟੇ ਚੱਲਿਆ ਹੋਇਆ।
ਦਿਖਾ ਦਈਏ ਬਾਈ?
ਘਰ ਦੇ ਲਾ ਲਓ, ਚਾਬੀ ਲਾ ਲਓ।
ਠੀਕ ਹੈ ਬਾਈ।
ਰੰਗ ਪੇਂਟ ਦਾ ਸਾਰਾ ਓਰੀਜਨਲ ਛੱਡ, ਨਵਾਂ ਹੈ, ਨਵਾਂ ਹੀ ਹੈਗਾ।
ਹਾਂਜੀ ਬਾਈ। ਇੱਕ ਤਰ੍ਹਾਂ ਬਾਈ ਹਾਰ ਪਾ ਕੇ ਲੈ ਜਾ ਬੰਦਾ, ਹਨਾ ਬਾਈ?
ਹਾਂ, ਹਾਰ ਵਾਲਾ ਟਰੈਕਟਰ ਇਹ 24 ਮਾਡਲ ਹੈ, ਹੋਇਆ ਕੁਛ ਨਹੀਂ, 10 ਮਾਡਲ ਟਰੈਕਟਰ ਹੈ।
ਹਾਂਜੀ ਬਾਈ। ਠੀਕ ਹੈ ਜੀ।
ਆ ਜਾ ਉਰੇ, ਤੁਹਾਨੂੰ ਮੈਂ ਚੀਜ਼ ਦਿਖਾਉਣਾ ਹੈਗਾ। ਆਹ ਚੀਜ਼ਾਂ ਹਜੇ ਆਹ ਕੰਪਨੀ ਦੀਆਂ ਆਹ ਚੀਜ਼ਾਂ ਵੀ ਹਜੇ ਉਵੇਂ ਪਈਆਂ ਸਾਰਾ।
ਹਾਂਜੀ ਹਾਂਜੀ ਬਾਈ।
ਕਿਤੇ ਆਹ ਮਾਰ ਕੇ ਲਾ ਲਾ ਭੇਜ ਦਿੰਦੀ ਆ ਕੰਪਨੀ, ਆਹ ਖੱਟੇ ਰੰਗ ਤੇ ਲੱਗੇ ਪਏ ਆ।
ਹਾਂਜੀ ਬਾਈ।
ਕਿਤੇ ਨਵਾਂ ਨਵਾਂ ਹੀ ਹੈ, 500 ਘੰਟੇ ਚ ਕੀ ਹੋਇਆ ਟਰੈਕਟਰ ਨੂੰ।
ਹਾਂਜੀ ਬਾਈ।
ਆ ਇਧਰ ਆ ਵੇ 95 ਦਿੱਤੀ ਟਰੈਕਟਰ, ਕੁਛ ਨਹੀਂ ਹੋਇਆ ਟਰੈਕਟਰ ਨੂੰ, ਸਾਰਾ ਕੁਝ ਨਾਲ ਦਾ ਬਾਈ, 90 95 ਪੈਸੇ ਮਾਰ ਕੇ।
ਹਾਂਜੀ ਵੀਰੇ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਆ? ਠੀਕ ਹੈ ਬਾਈ ਜੀ।
ਹਾਂ, ਚਾਰ ਸਪਰੇ ਕੈਮਰਾ ਮਾਰਦੇ।
ਹਾਂਜੀ ਵੀਰੇ। ਇਹ 35 ਹਾਰਸ ਪਾਵਰ ਚ ਹੈ ਨਾ ਬਾਈ?
ਇਹ 35 ਹਾਰਸ ਪਾਵਰ ਨਹੀਂ, 39 HP ਦਾ।
39 ਚ, ਠੀਕ ਹੈ ਜੀ।
ਹਾਂ ਹੈ ਜੀ 35 39 HP category ਚ ਆਉਂਦਾ ਹੈ।
ਠੀਕ ਹੈ ਜੀ। ਠੀਕ ਹੈ ਬਾਈ। ਇਹ ਨਾ ਐਨਓਸੀ ਵੀ ਮਿਲ ਜੂਣਾ ਵਿੱਚੇ ਕਿਸੇ ਵੀਰ ਨੂੰ ਚਾਹੀਦੀ।
ਹਾਂ ਬਾਈ, ਜੇ ਕਿਸੇ ਨੇ ਇਹ ਪੰਜਾਬ ਨੰਬਰ ਵਾਸਤੇ ਲੈਣਾ ਗਾ ਤੇ ਇਹਦੀ ਆਪਾਂ ਨੂੰ ਐਨਓਸੀ ਵੀ ਮਿਲ ਜੂਗੀ।
ਹਾਂਜੀ ਬਾਈ। ਹਾਂਜੀ ਬਾਈ।
ਤੇ ਜੇ ਹਰਿਆਣੇ 'ਚ ਲੈਣਾ ਹੈਗਾ, ਹਰਿਆਣੇ 'ਚ ਵੀ ਇੱਕ ਹੋਰ ਹੈ, ਇਹ ਨਗਦ ਕੈਸ਼ ਦਾ ਹੀ ਰੇਟ ਹੈ।
ਹਾਂਜੀ ਵੀਰੇ। ਠੀਕ ਹੈ ਜੀ।
ਕੋਈ ਇਹਦੇ 35 ਨੰਬਰ ਫਾਰਮ ਨੇ, ਜੇ ਕੋਈ ਵੀਰ ਅੱਜ ਲੈਂਦਾ ਹੈਗਾ ਉਹਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਾਂ ਐਨਓਸੀ ਵੀ ਦੇ ਦਾਂਗੇ।
ਹਾਂ ਹਾਂਜੀ ਬਾਈ। ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ 5,50,000 ਰੁਪਏ ਡਿਮਾਂਡ।
ਬਿਲਕੁਲ ਅਰਸ਼ ਜਮਾ ਜਾਇਜ਼ ਡਿਮਾਂਡ ਰੱਖੀ ਹੈ ਇਹਦੀ ਆਪਾਂ ਬਾਈ।
ਹਾਂਜੀ ਬਾਈ।
ਪਰ ਫਿਰ ਵੀ ਜੇ ਕੋਈ ਬੰਦਾ ਵੀਡੀਓ ਦੇਖ ਕੇ ਆਉਂਦਾ ਹਨਾ, ਮਾਣ ਕਰਾਂਗੇ ਲਾਜ਼ਮੀ।
ਹਾਂਜੀ ਬਾਈ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਦੇ ਦਿਆਂਗੇ ਟਰੈਕਟਰ ਆਪਾਂ 5,30,000 ਦਾ।
ਠੀਕ ਹੈ ਬਾਈ।
ਹਾਂ, ਹੈ ਨੈਟ ਫਿਟ ਰੈਡੀ, ਇਹ 'ਚ ਕੋਈ ਬਾਹਲਾ ਫਰਕ ਨਹੀਂਗਾ।
ਠੀਕ ਹੈ ਬਾਈ।
ਕੋਈ ਬੰਦਾ ਸੋਚਦਾ ਯਾਰ ਇਹਨਾਂ ਨੇ ਸਾਲਾ 5 ਲੱਖ ਤਾਂ ਕਹੀ ਦਿੱਤਾ ਹਨਾ, 5 ਲੱਖ ਦਾ ਬਣ ਜੂ, ਨਹੀਂ ਵੀਰੇ, 5-4 ਹਜ਼ਾਰ ਦਾ ਫਰਕ ਵੀ ਨਹੀਂ ਕੋਈ।
ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਫਿਕਸ ਰੇਟ ਹੀ ਦਿੰਦੇ ਆ ਜਿਹੜਾ ਤਾਂ।
ਠੀਕ ਹੈ ਬਾਈ।
ਹਾਂ, ਨਵਾਂ ਮੇਰੇ ਹਿਸਾਬ ਨਾਲ ਇਹ ਇਦੋਂ 1.5 ਲੱਖ ਰੁਪਇਆ ਮਹਿੰਗਾ ਹੋਊਗਾ, 2 ਲੱਖ 7,500 ਰੁਪਏ ਦਾ ਕੋਈ ਨਵਾਂ 9 ਮਾਡਲ ਟਰੈਕਟਰ ਹੋਊਗਾ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਇਹ ਤੋਂ ਬਾਅਦ ਮਹਿੰਦਰਾ 265 DI,
ਹਾਂ,
ਇਹ ਮਾਡਲ ਕਿਹੜਾ ਬਾਈ ਇਹ?
ਇਹ 2008 ਮਾਡਲ ਟਰੈਕਟਰ ਹੈ, 2,18,000 ਰੁਪਏ ਡਿਮਾਂਡ ਹੈ।
ਠੀਕ ਹੈ ਬਾਈ। ਡਿਮਾਂਡ ਹੈਗੀ ਆ ਬਾਈ ਦੀ 2,18,000 ਰੁਪਏ। ਠੀਕ ਹੈ ਬਾਈ।
ਇਹ ਟਰੈਕਟਰ ਦਾ ਨੰਬਰ ਆ ਜਿਹੜਾ ਰਾਜਸਥਾਨ ਦਾ।
ਠੀਕ ਹੈ ਬਾਈ।
ਮੂਹਰਲੇ ਟਾਇਰ ਨਵੇਂ ਆ, ਮਗਰਲੇ 70-75 ਪੈਸੇ ਆ।
ਠੀਕ ਹੈ ਬਾਈ।
ਵਧੀਆ ਇੰਜਨ ਗੇਅਰ ਦਾ ਖੜਿਆ।
ਵੀ ਬਾਹ ਕੇ ਤਸੱਲੀ ਨਾਲ ਲੈ ਜਾ ਆਪਦੇ ਨਾਲ ਹਨਾ।
ਤਸੱਲੀ ਵਾਲਾ ਇਹਨਾਂ ਨੂੰ ਕੁਝ ਨਹੀਂ ਹੁੰਦਾ।
ਹਾਂਜੀ ਬਾਈ। ਇਹ ਕਿੰਨੇ ਹਾਰਸ ਪਾਵਰ ਚ 28 ਕੁ ਹੁੰਦਾ ਨਾ ਬਾਈ ਇਹ?
ਇਹ ਨਾ ਨਾ ਇਹ 32 35 ਚ ਆ ਗਿਆ ਤਾਂ ਉੱਚੇ ਮਾਡਲ ਤਾਂ।
ਠੀਕ ਹੈ ਬਾਈ।
ਹਾਂ,
ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਹਾਂ, ਹਾਂ, ਸਮਾਨ ਤਕਰੀਬਨ ਸਾਰਾ ਹੀ ਹੈ ਇਹਦਾ। ਮੇਰੇ ਕੋਲ ਨਹੀਂ ਆਉਂਦਾ। ਆਰ ਨੰਬਰ ਆ।
ਠੀਕ ਹੈ ਬਾਈ।
ਹੋਰ
ਰਿਮ ਵੀ ਵਧੀਆ ਪਿਆ, ਬੇਦਾਗ ਹੈ ਨਾ?
ਇਹ ਸਾਰਾ ਟਰੈਕਟਰ ਹੀ ਚੰਗਾ, 8 ਮਾਡਲ ਕਿਹੜਾ ਡਾਊਨ ਚ ਆ ਗਿਆ, ਵਧੀਆ ਟਰੈਕਟਰ ਹੈ।
ਹਾਂਜੀ ਬਾਈ।
ਆਰ ਦੇ ਨੰਬਰ ਹੈਗੇ।
ਡਿਮਾਂਡ ਦੇਈਏ ਬਾਈ ਆਪਣੀ ਦੀ ਦੋ।
ਤੇ 2,05,000 ਦਾ।
ਠੀਕ ਹੈ ਬਾਈ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ।
ਜਮਾ ਜਾਇਜ਼ ਦੱਸਿਆਗਾ, ਕੋਈ ਗੱਲ ਨਹੀਂ, ਮਾਨਤਨ ਹੋ ਜੂਗਾ ਮੌਕੇ।
ਠੀਕ ਹੈ ਬਾਈ। ਇਹ ਤੋਂ ਬਾਅਦ ਅਰਜਨ 2016 ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ 4,90,000 ਰੁਪਏ ਡਿਮਾਂਡ ਹੈ। ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
ਇਹ 90% ਓਰੀਜਨਲ ਹੀ ਹੈ, ਰਿਮਾ ਰੁਮਾ ਤੇ ਟੱਚਿੰਗ ਹੈਗੀ ਆ ਤੇ ਸੋ ਰੰਗ ਮਗਰਾੜਾਂ ਦਾ ਸਾਰਾ ਓਰੀਜਨਲ ਹੀ ਹੈ,
ਠੀਕ ਹੈ ਬਾਈ। ਹਾਂ, ਇੰਜਨ ਦਾ ਵੀ ਓਰੀਜਨਲ ਵਾਲਾ ਬਾਈ, ਇੰਜਨ ਦਾ ਵੀ?
ਸਾਰਾ ਪੇਟੀ ਦਾ ਓਰੀਜਨਲ ਹੈ ਵੀਰੇ। ਮਾੜਾ ਮੋੜ ਲੈਂਕਾਂ ਲੱਕਾਂ ਨੂੰ ਛੱਡ ਕੇ 90% ਫੇਰ ਟਾਇਰ ਚਾਰੋਂ ਨਵੇਂ ਹੀ ਹੈਗੇ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ।
16 ਮਾਡਲ ਹੈ, ਪੰਜਾਬ ਨੰਬਰ ਹੈ, 3 ਸਪੀਡ ਚ ਆਉਂਦਾ ਹੈ ਲੋਗੋ।
ਹਾਂਜੀ ਬਾਈ। ਠੀਕ ਹੈ ਬਾਈ।
ਠੀਕ ਹੈ,
ਹਾਂਜੀ ਬਾਈ। ਸਮਾਨ ਦੇ ਨਾਲ ਸਾਰੇ ਮਿਲ ਜੂ ਬਾਈ?
ਸਮਾਨ ਤਕਰੀਬਨ ਸਾਰਾ ਹੀ ਹੈ।
ਠੀਕ ਹੈ ਬਾਈ। ਇਹ ਕਿੰਨੇ ਹਾਊਸ?
ਇੱਕ ਘੱਟ ਵਾਧਾ ਪੂਰਾ ਕਰ ਦਾਂਗੇ।
ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਤੇ 60 HP ਚ ਹੁੰਦਾ।
60 HP ਚ। ਠੀਕ ਹੈ ਬਾਈ। ਨੰਬਰ ਕਿਹੜਾ ਬਾਈ ਇਹ?
ਨੰਬਰ ਇਹਦਾ ਪੰਜਾਬ ਹੈ।
ਠੀਕ ਹੈ ਬਾਈ। ਡਿਮਾਂਡ ਤਾਂ ਬਾਈ ਆਪਣੀ ਦੀ 4,90,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ?
ਮੰਨ ਕੇ ਚੱਲ 5 ਲੱਖ ਦੀ ਵਿਕਰੀ ਵਾਲਾ ਟਰੈਕਟਰ ਹੈ, ਡਿਮਾਂਡ ਹੀ ਪਹਿਲਾਂ ਘੱਟ ਕੀਤੀ ਹੈ।
ਅੱਛਾ ਬਾਈ। ਠੀਕ ਹੈ ਬਾਈ।
ਤੇ 4,75,000 ਦਾ
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ, 5000 ਹੋਰ ਹੋ ਜੂ ਬਾਈ?
ਕਰ ਦਿਆਂਗੇ ਆਵੇ।
ਠੀਕ। ਇਹ ਤੋਂ ਬਾਅਦ ਜੌਂਡੀਅਰ 5050 ਡੀ ਮਾਡਲ, 2013 ਮਾਡਲ ਆ।
ਹਾਂ, 2013 ਮਾਡਲ ਹੈ,
ਡਿਮਾਂਡ ਹੈਗੀ ਆ ਬਾਈ ਦੀ 2 ਲੱਖ 3,75,000 ਰੁਪਇਆ।
75,000,
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਓਰੀਜਨਲ ਆ ਵੀਰੇ ਸਾਰਾ।
ਠੀਕ ਹੈ ਬਾਈ।
ਮਗਰਲੇ ਟਾਇਰ ਜਮਾਂ ਤਾਜ਼ੇ ਆ, ਮੂਹਰਲੇ ਹੈਗੇ 75%।
ਠੀਕ ਹੈ ਬਾਈ। ਰਿਮ ਵੀ ਵਧੀਆ ਪਿਆ ਬਾਈ।
ਨਾ ਸਾਰਾ ਨਵਾਂ ਹੀ ਟਰੈਕਟਰ, 13 ਮਾਡਲ, ਦੂਜਾ ਮਾਡਲ।
ਹਾਂਜੀ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਠੀਕ ਹੈ ਬਾਈ, ਸਮਾਨ ਇਹਦਾ ਮਿੱਤਰੋ ਸਾਰੇ ਹੀ ਮਿਲ ਜੂ।
ਹਾਂ ਹਾਂ,
ਬਾਈ ਨੰਬਰ ਕਿਹੜਾ ਇਹ?
ਨੰਬਰ ਬਾਈ ਇਹਦਾ ਹਰਿਆਣਾ ਦਾ, ਐਨਓਸੀ ਮਿਲ ਜੂਗੀ ਇਹਦੀ।
ਹਾਂਜੀ ਬਾਈ। ਠੀਕ ਹੈ ਬਾਈ। ਇਹ ਡਬਲ ਡਿਸਟ੍ਰੀਬਿਊਟਰ ਜਾਣਾ ਬਾਈ ਇਹ?
ਨਹੀਂ, ਇਹ ਡਬਲ ਡਿਸਟ੍ਰੀਬਿਊਟਰ।
ਠੀਕ ਹੈ ਬਾਈ।
ਇਹ ਪੀਟੀਓ ਡਬਲ ਆ ਜਾਂਦੀ ਹੁੰਦੀ ਹੈ।
ਹਾਂਜੀ ਬਾਈ।
ਆ ਡਬਲ ਪੀਟੀਓ, ਡਬਲ ਕਲੱਚ ਹੈਗਾ।
ਠੀਕ ਹੈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਜੀ 3,74,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
3,55,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ,
ਜਮਾ ਸਿਰਾ ਹੀ ਲਾਤਾ ਵੀਡੀਓ ਤੇ, ਬਸ ਕੋਈ ਗੱਲ ਹੀ ਆ,
ਮਾਨਤਾਨ ਕਰ ਦੋਗੇ?
ਕਰ ਦਾਂਗੇ ਮਾੜਾ ਮੋਟਾ।
ਠੀਕ ਹੈ ਬਾਈ। ਇਹ ਤੋਂ ਬਾਅਦ ਸਵਰਾਜ 735 2004 ਮਾਡਲ, ਡਿਮਾਂਡ ਹੈਗੀ ਆ ਬਾਈ ਜੀ 2,42,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਇਹਦੇ ਨਾਲ ਵੀਰੇ ਸਾਰਾ ਮਗਰਲੇ ਟਾਇਰ ਚੈੱਕ ਕਰਿਓ, 13 6 28 ਦੇ ਅਪੋਲੋ ਦੇ ਸਵਰਾਜ ਵਾਲੇ।
ਠੀਕ ਹੈ ਬਾਈ।
40,000 ਦੀ ਮਗਰਲੀ ਜੋੜੀ ਹੈ, ਮੂਹਰਲੇ ਆ ਗੱਪੜਾ ਦੇ।
ਠੀਕ ਹੈ ਬਾਈ।
9000 ਦੀ ਜੋੜੀ ਮੂਹਰਲੀ ਆ, 50,000 ਦੇ ਟਾਇਰ ਆ ਵੀਰੇ।
ਠੀਕ ਹੈ ਬਾਈ। ਠੀਕ ਹੈ ਬਾਈ।
ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ, ਕਮੀ ਨਹੀਂ ਹੈਗੀ ਕੋਈ।
ਠੀਕ ਹੈ ਬਾਈ। ਬਾਹ ਕੇ ਤਸੱਲੀ ਕਰਕੇ ਲੈ ਜਾ ਬੰਦਾ ਆਪਦੀ।
ਤਸੱਲੀ ਹੁੰਦੀ ਹੈ ਵੀਰੇ ਟਰੈਕਟਰ ਦੀ, ਆਪਾਂ ਮਾੜਾ ਟਰੈਕਟਰ ਲਿਆਉਂਦੇ ਨਹੀਂ।
ਹਾਂਜੀ ਬਾਈ। ਸਮਾਨ ਇਹਦੇ ਨਾਲ ਵੀ ਸਾਰੇ ਮਿਲ ਜੂ ਬਾਈ?
ਤਕਰੀਬਨ ਤਕਰੀਬਨ ਪੂਰਾ ਹੀ ਆ, ਡੰਡਾ ਨਹੀਂ ਹੋਣਾ, ਡੰਡਾ ਪਿਆ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਇਹਦਾ ਹਰਿਆਣਾ ਦਾ,
ਹਾਂਜੀ ਬਾਈ।
ਨਾਮ ਤਾਂ ਹੁੰਦਾ ਨਹੀਂ, ਐਫੀਡੇਵਿਟ ਤੇ ਲਿਖੋ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 35 ਹੁੰਦਾ ਵੈਸੇ ਕੰਪਨੀ ਦਾ, ਹੁੰਦੇ ਇਹ ਬਰਾਬਰ ਹੀ ਵੀਰੇ ਆਉਂਦੇ ਆ, ਇਹ ਤਾਂ 47 ਦੇ ਬਰਾਬਰ ਹੀ ਆਉਂਦਾ ਵੈਸੇ।
ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਜੀ 2,42,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਕੋਈ ਰੇਟ 2.25 ਲੱਖ ਰੁਪਏ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ
ਉਹ ਫਰੰਟ ਤੇ ਆ ਆ ਆ ਪੜਾ
ਸੋਨਾਲੀਕਾ 35 ਵਾਲਾ 2021 ਮਾਡਲ, ਡਿਮਾਂਡ ਹੈਗੀ ਆ ਬਾਈ ਜੀ 4,29,000 ਰੁਪਏ ਡਿਮਾਂਡ।
ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਮੈਨੂਅਲ ਗੇਅਰ ਦੇ ਵਿੱਚ ਆ, ਪੰਜਾਬ ਨੰਬਰ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਨਵੇਂ ਟਰੈਕਟਰ ਹੈ, ਨਵੇਂ ਟਾਇਰ।
ਠੀਕ ਹੈ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
95 ਪੈਸੇ ਆ।
ਠੀਕ ਹੈ ਬਾਈ।
ਅੱਜ ਤੁਹਾਨੂੰ ਫੁੱਲ ਮਿਲਿਆ ਫਿਰ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 35 ਐਚਪੀ ਆਉਂਦਾ ਵੀਰੇ,
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਮਿੱਤਰੋ।
ਨਵਾਂ ਟਰੈਕਟਰ ਹੈ।
ਹਾਂਜੀ ਬਾਈ। ਇਹਦਾ ਐਨਓਸੀ ਵੀ ਮਿਲ ਜੂ ਬਾਈ ਜੇ ਕਿਸੇ ਨੂੰ ਚਾਹੀਦੀ ਹੋਈ?
ਹਾਂ, ਐਨਓਸੀ ਵੀ ਮਿਲ ਜੂਗੀ, ਪੰਜਾਬ ਨੰਬਰ ਤੇ ਵੈਸੇ ਐਫੀਡੇਵਿਟ ਤੇ ਨਾ ਹੋ ਜੂਗਾ, ਬਾਕੀ ਐਨਓਸੀ ਵੀ ਮਿਲ ਜੂਗੀ।
ਠੀਕ ਹੈ ਬਾਈ। ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਜੀ 4,29,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
4,10,000 ਦਾ ਰੇਟ 5000 ਹੋਰ ਛੱਡ ਦਿਆਂ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ? ਠੀਕ ਹੈ ਬਾਈ। ਇਹ ਤੋਂ ਬਾਅਦ ਇਸਰ।
ਇਸ ਤਰ੍ਹਾਂ ਦਾ 2022/23, 31 ਮਾਰਚ 2023 ਨੂੰ ਨਿਕਲਿਆ,
ਠੀਕ ਠੀਕ ਹੈ ਬਾਈ। ਡਿਮਾਂਡ ਹੈਗੀ ਆ ਬਾਈ ਜੀ 3,75,000 ਰੁਪਏ ਡਿਮਾਂਡ।
ਨਵਾਂ ਟਰੈਕਟਰ ਆ ਜਮਾਂ,
ਪਾਵਰ ਸਟੀਅਰਿੰਗ ਹੈ। ਠੀਕ ਹੈ ਜੀ।
ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਤੇ ਇਹ ਚੱਲਿਆ ਹੋਇਆ ਗਾ ਵੀਰੇ 578 ਘੰਟੇ।
ਠੀਕ ਹੈ ਜੀ। ਠੀਕ ਹੈ ਬਾਈ, 578 ਘੰਟੇ।
ਹਰਿਆਣਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ, HR 22 Fatehabad ਦਾ ਨੰਬਰ ਹੈ।
ਹਾਂਜੀ ਬਾਈ। ਠੀਕ ਹੈ ਬਾਈ।
ਤੇ ਨਵੇਂ ਦਾ ਨਵਾਂ ਹੀ ਹੈ, ਸਾਰਾ ਕੁਝ ਨਾਲ ਦਾ, ਕਿਤੇ ਕਲਮ ਦਾ ਨਿਸ਼ਾਨ ਵੀ ਨਹੀਂ ਟਰੈਕਟਰ।
ਠੀਕ ਹੈ ਬਾਈ।
ਠੀਕ ਹੈ।
ਹਾਂਜੀ ਬਾਈ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਨਾਲ ਦੇ ਵੀਰੇ 90 ਤੋਂ 95 ਸੈਂਟ ਕਰ।
ਠੀਕ ਹੈ ਬਾਈ, ਸਮਾਨ ਜਿਵੇਂ ਖੜਾ ਬਸ ਐਂ ਮਿਲੂਗਾ?
ਸਾਰਾ ਕੁਝ ਪੂਰਾ ਹੀ ਹੈ, ਨਵਾਂ ਤਾਂ ਨਵਾਂ ਹੀ ਹੈ।
ਠੀਕ ਹੈ ਬਾਈ। ਛਤਰੀ? ਹਾਂਜੀ ਬਾਈ, ਛਤਰੀ ਤਾਂ ਨਹੀਂ ਮਿਲਣੀ ਨਾਲ ਬਾਈ?
ਹਾਂਜੀ, ਛਤਰੀ ਹੈਗੀ ਵੀਰੇ, ਦੇਵਾਂਗੇ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਜੀ 3,75,000 ਰੁਪਏ ਡਿਮਾਂਡ। ਕਿੰਨੇ ਛੱਡ ਦਾਂਗੇ ਬਾਈ ਆਪਾਂ ਇਹ?
3,55,000 ਦਾ ਰੇਟ ਦੇਵਾਂਗੇ।
ਠੀਕ ਹੈ ਬਾਈ। ਨੰਬਰ ਕਿਹੜਾ ਆਇਆ ਸੀ ਬਾਈ ਇਹ?
ਨੰਬਰ ਹਰਿਆਣਾ ਬਾਈ।
NOC ਮਿਲ ਜੂ ਨਾ ਬਾਈ?
ਲੋਗੀ ਬਾਈ, ਨਵਾਂ ਟਰੈਕਟਰ ਹੈ।
ਹਾਂਜੀ ਬਾਈ। ਇਹ ਤੋਂ ਬਾਅਦ ਬਾਈ ਉਹ ਨਿਊ ਹਾਲੈਂਡ,
ਹਾਂ, ਪਲੱਸ
ਨਿਊ ਹਾਲੈਂਡ 3730 ਪਲੱਸ ਵਾਲਾ ਮਾਡਲ 2009, ਡਿਮਾਂਡ ਹੈਗੀ ਆ ਬਾਈ ਦੀ 4,95,000 ਰੁਪਏ ਡਿਮਾਂਡ, ਪੰਜਾਬ ਨੰਬਰ ਆ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ,
ਵੀਰੇ ਟੋਟਲ ਜੈਨੂਅਨ ਟਰੈਕਟਰ ਹੈ, ਉੱਪਰ ਸਿਸਟਮ ਵੀ ਲੱਗਿਆ 20,000 ਰੁਪਏ ਦਾ, ਵਿੱਚ ਸਾਰਾ ਕੁਛ ਹੈ।
ਉਹ ਵਿੱਚ ਹੀ ਆ ਬਾਈ ਸਾਰਾ ਕੁਛ?
ਟੌਪ ਮਾਡਲ ਟਰੈਕਟਰ ਹੈ, 3 ਸਪੀਡ ਵਾਲਾ, 55 HP ਵਾਲਾ।
ਠੀਕ ਹੈ, ਠੀਕ ਹੈ ਬਾਈ।
ਮਗਰਲੇ ਟਾਇਰ BKT ਦੇ ਜਮਾ ਨਵੇਂ ਅੰਗ 'ਚ ਹੈ।
ਹਾਂਜੀ ਬਾਈ।
ਠੀਕ ਹੈ, ਮੂਹਰੇ ਰੂਟਸ ਦੇ ਹਾਰਨ ਲੱਗਿਆ ਓਰੀਜਨਲ, ਉਹ ਨਹੀਂ ਹੈਗਾ ਵੀ ਅਸੀਂ ਆਹ ਚੈੱਕ ਕਰਾ ਸਕਦੇ।
ਹਾਂਜੀ ਬਾਈ। ਠੀਕ ਹੈ ਬਾਈ।
ਐ ਜਿਵੇਂ ਖੜਾ ਐਵੇਂ ਹੀ ਦੇਣਾ ਹੈ।
ਹਾਂਜੀ ਬਾਈ।
ਬਠਿੰਡਾ ਨੰਬਰ ਟਰੈਕਟਰ ਹੈ ਇਹ।
ਹਾਂਜੀ ਬਾਈ।
4,95,000 ਰੁਪਏ ਡਿਮਾਂਡ ਹੈ, 4,75,000 ਦਾ ਰੇਟ ਦੇਵਾਂਗੇ।
ਹਾਂਜੀ ਬਾਈ। ਠੀਕ ਹੈ ਬਾਈ। ਜਿੰਨੇ ਵੀ ਆਪਾਂ ਟਰੈਕਟਰ ਦਿਖਾ ਦੇ ਇਹਨਾਂ ਵਿੱਚ ਵੀ ਕੱਟ ਲੈਣੇ ਟਰੈਕਟਰ ਆਪਾਂ?
ਵੀਰੇ ਅਸੀਂ ਵਾਜਬ ਰੇਟ ਟਰੈਕਟਰ ਦਿੰਨੇ ਆ, ਵਾਜਬ ਰੇਟ ਵਿੱਚ ਕੱਟ ਲਾਂਗੇ, ਕੋਈ ਗੱਲ।
ਅੱਛਾ, ਫੋਟੋ ਦੇਖ ਕੇ ਵੀ ਕੱਟ ਲੈਣੇ ਆਪਾਂ ਬਾਈ?
ਹਾਂ, ਫੋਟੋ ਦੇਖ ਕੇ ਕੱਟਿਆ ਜਾਂਦਾ, ਕੋਈ ਗੱਲ।
ਠੀਕ ਹੈ ਬਾਈ। ਆਪਣੇ ਟਰੈਕਟਰ ਦੀ ਕਿੰਨੇ ਟਾਈਮ ਦੀ ਤਸੱਲੀ ਹੁੰਦੀ ਹੈ ਬਾਈ?
ਵੀਰੇ ਤਸੱਲੀ ਤਾਂ ਵੇਖੋ ਬੰਦੇ ਦੀ ਹੈ ਨਹੀਂ ਗੀ ਹਨਾ, ਤੇ ਗਾਰੰਟੀ ਤਾਂ ਨਵੇਂ ਵਾਲੇ ਨਹੀਂ ਲੈਂਦੇ ਗੇ, ਪਰ ਵੀ ਆਪਣਾ ਇਹ ਗੱਲ ਕਹਿਣੇ ਵੀ ਜਿਹੜਾ ਟਰੈਕਟਰ ਆਪਾਂ ਤੋਂ ਲੈ ਗਿਆ ਉਹ 'ਚ ਦਿੱਕਤ ਆਉਂਦੀ ਨਹੀਂ, ਜੇ ਆਊਗੀ ਤਾਂ ਆਪਾਂ ਹਫ਼ਤੇ 10 ਦਿਨਾਂ ਤੱਕ ਉਹਦੇ ਜ਼ਿੰਮੇਵਾਰ ਨਹੀਂ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ, ਵਾਪਸ ਲੈ ਲੈਂਦੇ ਹੋ ਆਪਾਂ?
ਹਾਂ, ਨਹੀਂ ਆਉਂਦੀ ਨਹੀਂ, ਦਿੱਕਤ ਨਹੀਂ ਆਉਂਦੀ।
ਹਾਂਜੀ ਹਾਂਜੀ ਬਾਈ, ਮਾਣ ਹੁੰਦਾ ਬੰਦੇ ਨੂੰ ਹਰ ਚੀਜ਼।
ਕਿਉਂ ਇੱਕ ਕਹਿਣ ਦੀਆਂ ਗੱਲਾਂ, ਬਾਕੀ ਤਕਦੀਰ ਨੇ ਹੁੰਦਾ ਹੈਗਾ ਵੀ ਬੰਦੇ ਦੀ ਕਿਸਮਤ ਕਿਹੋ ਜਿਹੀ ਹੁੰਦੀ ਹੈ।
ਹਾਂਜੀ ਬਾਈ। ਬਾਕੀ ਕਾਪੀ ਕਾਗਜ਼ਾਂ ਦੀ ਆਪਣੀ ਫੁੱਲ ਜੁੰਮੇ?
ਆਪਾਂ ਜ਼ਿੰਮੇਵਾਰੀ ਫੁੱਲ, ਜਿੰਨਾ ਚਿਰ ਅਗਲੇ ਦੇ ਨਾਮ ਨਹੀਂ ਹੁੰਦਾ ਸਾਡੀ ਫੁੱਲ ਜ਼ਿੰਮੇਵਾਰੀ ਕਾਪੀ ਵਾਸਤੇ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ 9417232636।
ਠੀਕ ਹੈ ਬਾਈ।
ਜਿਹੜੇ ਵੀਰਾਂ ਨੇ ਫੋਨ ਕਾਲ ਕਰਨੀ ਹੈ ਨਾ, ਕਈ ਵਾਰੀ ਫੋਨ ਨਹੀਂ ਚੱਕੀਦਾ, ਤਾਂ ਮੇਰੇ ਇਸੇ ਨੰਬਰ ਤੇ WhatsApp ਚੱਲਦਾ, ਇਹਦੇ ਤੇ ਮੈਸੇਜ ਕਰਕੇ ਆਪਦਾ ਨਾਂ ਤੇ ਪਿੰਡ ਦਾ ਨਾਮ ਜ਼ਰੂਰ ਸੈਂਡ ਕਰ ਦਿਆ ਕਰੋ, ਕਿਉਂਕਿ ਆਪਾਂ ਬੰਦੇ ਨੂੰ ਨੰਬਰ ਸੇਵ ਕੀਤਾ ਜਾਂਦਾ, ਉਹ ਆਪਣੇ WhatsApp group ਦੇ ਵਿੱਚ ਬੰਦੇ ਨੂੰ ਐਡ ਕਰ ਲਾਂਗੇ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਕਈ ਵਾਰੀ ਫੋਨ ਕਾਲ ਨਹੀਂ ਚੱਕੀਦਾ ਤਾਂ ਗਰੁੱਪ ਦੇ ਵਿੱਚ ਸਾਰੀ ਜਾਣਕਾਰੀ ਜਿਹੜੀ ਪਾਈ ਜਾਇਆ ਕਰੂਗੀ।
ਹਾਂਜੀ ਬਾਈ। ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਧੰਨਵਾਦ।